ਜੇਕਰ ਟਰੱਕ ਨਹੀਂ ਤਾਂ ਹੋਰ ਕੀ? ਜੇ ਟਰੱਕ ਨਹੀਂ ਤਾਂ ਐਮਾਜ਼ੋਨ, ਜੇ ਟਰੱਕ ਨਹੀਂ ਤਾਂ ਰੈਸਟੋਰੈਂਟ, ਜੇ ਟਰੱਕ ਨਹੀਂ ਤਾਂ ਹੋਰ ਕਿਹੜਾ ਕੰਮ ਹੋ ਸਕਦਾ? ਕਿਹੜੇ ਕੰਮ ਦੇ ਵਿੱਚ ਮੁੰਡੇ ਹੁਣ ਜਾਣ ਦੀ ਤਿਆਰੀ ਕਰ ਰਹੇ ਆ, ਥੋੜ੍ਹੇ ਥੋੜ੍ਹੇ ਕਰਕੇ ਕੰਮ ਲੱਭ ਰਹੇ ਆ। ਕਈ ਤਾਂ ਇਹ ਵੀ ਸੁਣਨ ਦੇ ਵਿੱਚ ਆਇਆ, ਕਈ ਕਹਿੰਦੇ ਅਸੀਂ ਸ਼ਾਰਟਕੱਟ ਮਾਰਨਾ ਜੀ, ਸ਼ਾਰਟਕੱਟ ਮਾਰ ਕੇ ਜਿਵੇਂ ਲੋਡ ਲਾੜ ਚੋਰੀ ਕਰਕੇ ਦੀਆਂ ਵਾਰਦਾਤਾਂ ਕਰਕੇ ਇੰਡੀਆ ਦੀ ਜਾਣ ਦੀ ਤਿਆਰੀ ਖਿੱਚੀ ਖੜ੍ਹੇ ਆ ਜੀ। ਅਲੱਗ-ਅਲੱਗ ਕੈਟਾਗਰੀ ਦੀ ਆਪਾਂ ਸੁਣ ਰਹੇ ਹਾਂ, ਚਰਚਾ ਹੋ ਰਹੀਆਂ ਜੀ। ਕੋਈ ਮਾੜੇ ਰਾਹਾਂ ਨੂੰ, ਕੋਈ ਚੰਗੇ ਰਾਹਾਂ ਨੂੰ, ਕੋਈ ਸਬਰ ਦੇ ਰਾਹਾਂ ਨੂੰ, ਕੋਈ ਕਹਿੰਦਾ ਚਲੋ ਹੋ ਜਾਣਗੇ ਹੌਲੀ ਹੌਲੀ ਹਾਲਾਤ ਸਹੀ, ਫਿਰ ਇਸੇ 'ਚ ਹੀ ਆ ਜਾਂਗੇ। ਇਹ ਸਾਰੇ ਹਾਲਾਤ ਅੱਜ ਦੀ ਸਥਿਤੀ ਦੇ ਵਿੱਚ ਕੀ ਚੱਲ ਰਹੇ ਆ ਪੰਨੂ ਸਾਹਿਬ? ਅਲੱਗ-ਅਲੱਗ ਤਰ੍ਹਾਂ ਦੇ ਬੰਦਿਆਂ ਨਾਲ ਤੁਸੀਂ ਮਿਲਦੇ ਆ ਤੇ ਐਨਾਲਾਈਜ਼ ਕਰਦੇ ਆ ਜੀ।
ਜੀ ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਣੇ ਸਾਡੇ ਜਿਹੜੇ ਚਾਹਣ ਵਾਲੇ, ਸਾਡੇ ਬੜੇ ਪਿਆਰੇ ਸਾਡੇ ਦਰਸ਼ਕ ਜਿਹੜੇ ਸਾਡੇ HarSukh Tv U S A ਨੂੰ ਵੇਖਦੇ ਆ, ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ, ਕਿਉਂਕਿ ਜਦੋਂ ਸਾਡਾ ਇਹੋ ਐਪੀਸੋਡ ਸਾਡਾ ਚੱਲਣਾ ਉਸ ਵੇਲੇ ਪੁਰਾਣਾ ਸਾਲ ਬੀਤ ਜਾਣਾ ਤੇ ਨਵਾਂ ਸਾਲ ਸ਼ੁਰੂ ਹੋ ਜਾਣਾ। ਤੇ ਉਸ ਪਰਮਾਤਮਾ ਅੱਗੇ, ਉਸ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਆਉਣ ਵਾਲਾ ਸਮਾਂ ਸਾਡੇ ਦਰਸ਼ਕਾਂ ਲਈ, ਪੂਰੀ ਦੁਨੀਆ ਲਈ ਖੁਸ਼ੀਆਂ ਅਤੇ ਖੇੜਿਆਂ ਭਰਾ ਹੋਵੇ ਔਰ ਹਰੇਕ ਤਰ੍ਹਾਂ ਦੀਆਂ ਬਹਾਰਾਂ ਜਿਹੜੀਆਂ ਉਹ ਲੈ ਕੇ ਸਾਡੇ ਦਰਸ਼ਕਾਂ ਲਈ ਆਵੇ। ਸੋ ਬਰਾੜ ਸਾਹਿਬ, ਆਪਾਂ ਗੱਲ ਜਿਹੜੀ ਤੁਸੀਂ ਸ਼ੁਰੂ ਕੀਤੀ ਆ ਇਹਦੇ 'ਚ ਕੋਈ ਦੋ ਰਾਵਾਂ। ਜਦੋਂ ਅੱਜ ਤੋਂ ਅਸੀਂ ਦਸ ਪੰਦਰਾਂ ਸਾਲ ਪਹਿਲਾਂ ਇੱਥੇ ਇਸ ਕੰਟਰੀ 'ਚ ਆਏ ਸੀ ਤੇ ਉਸ ਵੇਲੇ ਇੱਕ ਬਜ਼ੁਰਗ ਨਾਲ ਮੇਰੀ ਇੱਕ ਮੇਰੀ ਗੱਲਬਾਤ ਉਦੋਂ ਹੁੰਦੀ ਰਹਿੰਦੀ ਸੀ, ਤਾਂ ਚਲੋ ਹੁਣ ਤਾਂ ਇਸ ਦੁਨੀਆ 'ਤੇ ਉਹ ਨਹੀਂ ਰਹੇ, ਤੇ ਉਹ ਮੈਨੂੰ ਇੱਕ ਗੱਲ ਬਹੁਤ ਵਧੀਆ ਕਹਿੰਦੇ ਹੁੰਦੇ ਸੀ। ਮੈਨੂੰ ਹੁਣ ਕਹਿੰਦੇ ਹੁੰਦੇ ਸੀ ਕਿ ਪੰਨੂ ਅਖੇ ਅਮਰੀਕਾ ਜਾਂ ਲੰਘਦੀ ਆ ਜਾਂ ਅਮਰੀਕਾ ਢੰਗਦੀ ਆ। ਤੇ ਉਸ ਵੇਲੇ ਮੈਨੂੰ ਉਹਨਾਂ ਦੀਆਂ ਗੱਲਾਂ ਜਿਹੜੀਆਂ ਸੀ ਉਹ ਉਹ ਪੱਲੇ ਨਹੀਂ ਸੀ ਵੱਜਦੀਆਂ ਵੀ ਐਵੇਂ ਬਜ਼ੁਰਗ ਮਾਰੀ ਜਾਂਦੇ ਆ। ਪਰ ਜਦੋਂ ਹੁਣ ਆਪਾਂ ਇਹਨਾਂ ਹਾਲਾਤਾਂ ਦੇ ਵਿੱਚ ਦੀ ਵਿਚਰਦੇ ਹਾਂ, ਇਹਨਾਂ ਹਾਲਾਤਾਂ ਦੇ ਵਿੱਚ ਦੀ ਨਿਕਲਦੇ ਹਾਂ, ਤੇ ਫਿਰ ਵਾਕਿਆ ਇਹੀ ਕਹਿੰਦੇ ਉਹ ਵਾਕਿਆ ਉਹ ਬਜ਼ੁਰਗ ਗੱਲ ਕਹਿੰਦਾ ਹੁੰਦਾ ਸੀ ਵੀ ਜਾਂ ਅਮਰੀਕਾ ਲੰਘਦੀ ਆ ਜਾਂ ਅਮਰੀਕਾ ਢੰਗਦੀ ਆ। ਮਤਲਬ ਇਹ ਕਿ ਬਰਾੜ ਸਾਹਿਬ, ਇਸ ਕੰਟਰੀ ਦੇ ਵਿੱਚ ਮੈਂ ਇੱਕ ਗੱਲ ਸਿੱਖੀ ਆ ਵੀ ਥੱਲਿਓਂ ਉੱਪਰ ਨੂੰ ਜਾਣਾ ਸੌਖਾ ਤੇ ਉੱਪਰੋਂ ਥੱਲੇ ਨੂੰ ਆਉਣਾ ਬਾਹਲਾ ਹੀ ਔਖਾ, ਬਹੁਤ ਔਖਾ ਉੱਪਰੋਂ ਥੱਲੇ ਨੂੰ ਆਉਣਾ। ਇਸ ਵੇਲੇ ਸਾਡੇ ਖਾਸ ਤੌਰ ਤੇ ਸਾਡੇ ਜਿਹੜੇ ਟਰੱਕਿੰਗ ਕੰਪਨੀਆਂ ਨਾਲ ਸੰਬੰਧ ਰੱਖਦੇ ਨੌਜਵਾਨ ਵੀਰ, ਨੌਜਵਾਨ ਸਾਡੇ ਬੱਚੇ ਕਹਿ ਲਓ, ਸਾਡੇ ਨੌਜਵਾਨ ਭਰਾ ਕਹਿ ਲਓ, ਜਿਨ੍ਹਾਂ ਨੇ ਬਹੁਤ ਹੱਡ ਭੰਨਵੀਂ ਮਿਹਨਤ ਕੀਤੀ ਇਹਨਾਂ ਕੰਟਰੀਆਂ ਦੇ ਵਿੱਚ ਆ ਕੇ, ਕਿੱਥੇ ਏਜੰਟਾਂ ਰਾਹੀਂ ਆਏ, ਬਾਰਡਰ ਕ੍ਰਾਸ ਕਰਕੇ ਆਏ, ਕੋਰਟਾਂ ਰਾਹੀਂ ਪ੍ਰੋਸੈਸ ਜੋ ਬਣਾਇਆ ਉਹਦੇ ਹਿਸਾਬ ਨਾਲ ਉਹ ਉਹਨਾਂ ਨੂੰ ਵਰਕ ਪਰਮਿਟ ਮਿਲੇ। ਈਵਨ ਕਿ ਬੜੀਆਂ ਹਾਰਡ ਜੋਬਾਂ ਰੈਸਟੋਰੈਂਟਾਂ ਤੇ, ਖਾਸ ਤੌਰ ਤੇ ਇੰਡੀਅਨ ਰੈਸਟੋਰੈਂਟਾਂ ਤੇ ਉਹਨਾਂ ਨੇ ਕੀਤੀਆਂ। ਤੇ ਬਾਅਦ ਵਿੱਚ ਉਹਨਾਂ ਨੇ ਮਿਹਨਤਾਂ ਬੜੀਆਂ ਕੀਤੀਆਂ ਤੇ ਟਾਈਮ ਫਿਰ ਆਇਆ ਕਰੋਨਾ ਦਾ। ਜਦੋਂ ਕਰੋਨਾ ਦਾ ਟਾਈਮ ਆਇਆ ਤਾਂ ਬਰਾੜ ਸਾਹਿਬ ਉਦੋਂ ਸਾਰੀ ਦੁਨੀਆ ਆਪਣੇ ਅੰਦਰ ਹੀ ਵੜ ਗਈ ਸੀ, ਲੇਕਿਨ ਇਹ ਟਰੱਕਾਂ ਵਾਲੇ ਵੀਰ, ਮੈਂ ਕਹੂੰਗਾ ਜੁਝਾਰੂ ਜੰਗ ਜਿੱਦਾਂ ਲੜਦੇ ਹੁੰਦੇ ਨਾ, ਉਸ ਹਿਸਾਬ ਨਾਲ ਇਹਨਾਂ ਨੇ ਉਹ ਦੋ ਤਿੰਨ ਸਾਲ ਜਿਹੜੇ ਆ ਕਰੋਨਾ ਦੇ ਇਹਨਾਂ ਨੇ ਟਰੱਕਿੰਗ ਦੇ ਵਿੱਚ ਲਾਈਨ ਦੇ ਵਿੱਚ ਇਹਨਾਂ ਨੇ ਆਪਣੇ ਕੱਢੇ ਆ, ਕਿਉਂਕਿ ਉਸ ਵੇਲੇ ਹਾਲਾਤ ਬੜੇ ਮਾੜੇ ਸੀ ਔਰ ਲੋਡ ਵੀ ਮੈਂ ਕਹੂੰਗਾ ਮਹਿੰਗੇ ਮਿਲਦੇ ਸੀ।
ਔਰ ਇਹ ਮਹਿੰਗੇ ਲੋਡ ਚੱਕ ਵੀ ਲੈਂਦੇ ਸੀ ਤੇ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਇਹ ਟਰੱਕ ਚਲਾ ਕੇ ਇਹਨਾਂ ਨੇ ਉਸ ਵੇਲੇ ਮੈਂ ਕਹੂੰਗਾ ਕਿ ਪੂਰੀ ਅਮਰੀਕਾ ਦਾ, ਮੈਂ ਕਹਿ ਸਕਦਾ ਕਿ ਬਿਜ਼ਨਸ ਦੇ ਵਿੱਚ ਜਿੱਥੇ ਉਹਨੇ ਬਿਜ਼ਨਸ ਨੂੰ ਕਾਇਮ ਰੱਖਿਆ, ਉੱਥੇ ਪੂਰੀ ਅਮਰੀਕਾ ਦਾ ਕੋਈ ਢਿੱਡ ਭਰਨ ਵਾਲੀ ਗੱਲ ਵੀ ਹੋ ਹੋ ਗਈ ਕਿ ਵਾਕਈ ਇਹਨਾਂ ਨੇ ਮਿਹਨਤ ਕੀਤੀ ਆ, ਇੱਧਰੋਂ ਉੱਧਰੋਂ ਸਮਾਨ ਜਿਹੜਾ ਆਉਣਾ ਜਾਣਾ, ਇਹਦੇ ਨਾਲ ਜਿਹੜਾ ਕਾਰੋਬਾਰ ਆ ਉਹ ਕੰਟਰੀਆਂ ਦਾ ਚੱਲਦਾ। ਹੁਣ ਬਰਾੜ ਸਾਹਿਬ, ਉਹਦੇ ਤੋਂ ਬਾਅਦ ਵਿੱਚ ਸਰਕਾਰਾਂ ਬਦਲ ਗਈਆਂ, ਸਰਕਾਰਾਂ ਹੋਰ ਆ ਗਈਆਂ, ਉਹਨਾਂ ਸਰਕਾਰਾਂ ਦੀਆਂ ਨੀਤੀਆਂ, ਉਹਨਾਂ ਸਰਕਾਰਾਂ ਦੀਆਂ ਪਾਲਿਸੀਆਂ ਬਦਲ ਗਈਆਂ। ਤੇ ਸਭ ਤੋਂ ਵੱਡਾ ਅਗਰ ਉਹਦੇ ਤੇ ਜੇ ਸਭ ਤੋਂ ਮੈਂ ਕਹੂੰਗਾ ਇਸ ਸਰਕਾਰ ਦਾ ਅਸਰ ਪਿਆ ਤੇ ਉਹ ਪਿਆ ਹੈਗਾ ਟਰੱਕਿੰਗ ਲਾਈਨ ਤੇ। ਔਰ ਟਰੱਕ ਵਾਲੇ ਜਿਹੜੇ ਸਾਡੇ ਨੌਜਵਾਨ ਵੀਰ, ਉਹਨਾਂ ਤੇ ਪਾਬੰਦੀਆਂ ਲੱਗ ਗਈਆਂ ਕਿ ਤੁਸੀਂ ਲੌਂਗ ਬੁੱਕ ਦੇ ਵਿੱਚ ਸਿਰਫ ਇੰਨੇ ਘੰਟੇ ਜਾਂ ਅੱਠ ਘੰਟੇ ਜਾਂ ਦਸ ਘੰਟੇ ਹੀ ਟਰੱਕ ਚਲਾ ਸਕਦੇ ਆ। ਉਹ ਤੋਂ ਬਾਅਦ ਵਿੱਚ ਲੌਂਗ ਜਿਹੜੀ ਤੁਹਾਡੀ ਲੌਂਗ ਬੁੱਕ ਬੁੱਕ ਆ ਉਹ ਬੰਦ ਕਰਕੇ ਦੁਬਾਰਾ ਫਿਰ ਤੁਸੀਂ ਇੰਨੇ ਘੰਟੇ ਬਾਅਦ ਚਲਾ ਸਕਦੇ ਆ। ਸਭ ਤੋਂ ਵੱਡੀ ਪਾਬੰਦੀ ਤਾਂ ਇੱਥੇ ਲੱਗ ਗਈ, ਪਰ ਉਹ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਵੀ ਸੌਖਾ ਨਹੀਂ ਸੀਗਾ, ਕੋਈ ਹਾਦਸੇ ਵੀ ਵਾਪਰਦੇ ਸੀਗੇ। ਪਰ ਚਲੋ ਇਹ ਤਾਂ ਠੀਕ ਹੀ ਸੀਗਾ ਕਿ ਆਪਾਂ ਲਿਮਟ ਦੇ ਵਿੱਚ ਰਹਿ ਕੇ ਹੀ ਕੰਮ ਕਰੀਏ ਤਾਂ ਬੈਟਰ ਆ, ਬੰਦੇ ਦੀ ਬਾਡੀ ਨੂੰ ਵੀ ਰੈਸਟ ਚਾਹੀਦੀ ਆ। ਤੇ ਉਹ ਤੋਂ ਬਾਅਦ ਵੀ ਬਰਾੜ ਸਾਹਿਬ ਫਿਰ ਚੱਕਰ ਚੱਲ ਪਿਆ ਕਿ ਮੁੰਡਿਆਂ ਦੇ ਜਿਹੜੇ ਲਾਇਸੈਂਸ ਕੈਂਸਲ ਹੋਏ ਜਾਂ ਮੁੰਡਿਆਂ ਨੇ ਇਹ ਕਹਿ ਲਓ ਕਿ ਕਈ ਨੇ ਫੇਕ ਲਾਇਸੈਂਸ ਵੀ ਬਣਵਾਏ ਹੋ ਸੀਗੇ ਤੇ ਬਾਕੀ ਕਈ ਵਰਕ ਪਰਮਿਟਾਂ ਵਾਲਿਆਂ ਦੇ ਲਾਇਸੈਂਸ ਕੈਂਸਲ ਕੀਤੇ ਗਏ। ਉਹਦੇ ਨਾਲ ਜਿਹੜਾ ਮੈਂ ਕਹੂੰਗਾ ਜਿੱਥੇ ਅਮਰੀਕਨ ਅਰਥਚਾਰਾ ਉਹ ਵੀ ਉਹ ਵੀ ਡਾਊਨ ਹੋਇਆ ਤੇ ਉੱਥੇ ਜਿਹੜੇ ਇਹ ਜਿਹੜੇ ਸਾਡੇ ਖਾਸ ਤੌਰ ਤੇ ਸਾਡੇ ਨੌਜਵਾਨ ਵੀ ਟਰੱਕ ਚਲਾਉਂਦੇ, ਉਹਨਾਂ ਦੇ ਘਰਾਂ ਦਾ ਅਰਥਚਾਰਾ ਜਿਹੜਾ ਆ ਉਹ ਵੀ ਉਹ ਵੀ ਵੀਕ ਹੋਇਆ, ਉਹ 'ਤੇ ਵੀ ਅਸਰ ਪਿਆ। ਅਸਰ ਜਦੋਂ ਅਰਥਚਾਰੇ ਤੇ ਪੈਂਦਾ ਤੇ ਫਿਰ ਕੁਦਰਤੀ ਕਿ ਬੰਦੇ ਦੀ ਹੈਲਥ ਤੇ ਵੀ, ਬੰਦੇ ਦੀ ਸੋਚ ਤੇ ਵੀ ਤੇ ਅਸਰ ਉਹਦਾ ਪੈਂਦਾ। ਇਸੇ ਤਰ੍ਹਾਂ ਜੇ ਕੰਟਰੀ ਜੇ ਅਮਰੀਕਾ ਦੇ ਵਿੱਚ ਟਰੱਕਿੰਗ ਵਾਲੇ ਮੁੰਡਿਆਂ ਦਾ ਅਰਥਚਾਰਾ ਤੇ ਅਸਰ ਪਿਆ ਤੇ ਅਮਰੀਕਨ ਜਿਹੜੀ ਇਕੋਨਮੀ ਉਹਦੇ ਤੇ ਵੀ ਅਰਥਚਾਰੇ ਦਾ ਅਸਰ ਪਿਆ, ਕਿਉਂਕਿ ਟਰੱਕਾਂ ਰਾਹੀਂ ਸਮਾਨ ਇੱਧਰ ਉੱਧਰ ਸਟੇਟਾਂ ਦੇ ਵਿੱਚ ਜਾਂਦਾ। ਤੇ ਮੈਂ ਕਹੂੰਗਾ ਮੈਂ ਘੱਟੋ ਘੱਟ ਸੱਤਰ ਅੱਸੀ ਹਜ਼ਾਰ ਟਰੱਕ ਤਾਂ ਸਾਡੇ ਤੋਂ ਉੱਪਰ ਮੈਂ ਕਿਹਾ ਸਾਡੇ ਪੰਜਾਬੀ ਨੌਜਵਾਨ ਵੀਰਾਂ ਦੇ ਲਾਇਸੈਂਸ ਹੈਗੇ ਆ, ਪਰ ਉਹਨਾਂ ਵਿੱਚ ਕਈ ਫੇਕ ਵੀ ਸੀਗੇ। ਹੁਣ ਜਿੱਥੇ ਜਦੋਂ ਕਰੋਨਾ ਆਈ ਹੈ, ਕਰੋਨਾ ਦੇ ਵਿੱਚ ਕਈ ਸਾਰੇ ਮੁੰਡਿਆਂ ਨੇ ਤਾਂ ਸੋਹਣੇ ਘਰ ਵੀ ਲੈ ਲਏ ਉਸ ਵੇਲੇ, ਬਣਾ ਲਏ, ਚਾਰ ਚਾਰ ਪੰਜ ਪੰਜ ਟਰੱਕ ਵੀ ਉਸ ਵੇਲੇ ਕਰ ਲਏ ਤੇ ਮਹਿੰਗੀਆਂ ਗੱਡੀਆਂ ਵੀ ਉਸ ਵੇਲੇ ਇਹਨਾਂ ਨੇ ਲੈ ਲਈਆਂ। ਤੇ ਮਤਲਬ ਕਿ ਜੇ ਕੁਦਰਤੀ ਹੈ ਕਿ ਜੇ ਇਨਕਮ ਜੇ ਵਧੀ ਆ ਤੇ ਫਿਰ ਆਹ ਚੀਜ਼ਾਂ ਤਾਂ ਆਟੋਮੈਟਿਕਲੀ ਸਾਡੇ ਪੰਜਾਬੀ ਵਧਾ ਲੈਂਦੇ ਆ ਵੀ ਯਾਰ ਹੁਣ ਗੱਡੀ ਵੀ ਉਹ ਫਲਾਨੀ ਲਗਜ਼ਰੀ ਗੱਡੀਆਂ ਲੈ ਲਈਏ, ਲਗਜ਼ਰੀ ਕਾਰਾਂ ਲੈ ਲਈਏ। ਤੇ ਲਗਜ਼ਰੀ ਕਾਰਾਂ ਦੀ ਲਗਜ਼ਰੀ ਗੱਡੀਆਂ ਹੋਈਆਂ ਤੇ ਫਿਰ ਉਹਨਾਂ ਦੇ ਜਿਹੜੇ ਖਰਚੇ ਆ ਉਹ ਵੀ ਲਗਜ਼ਰੀ ਹੋ ਜਾਂਦੇ ਆ। ਉਹਨਾਂ ਦੀਆਂ ਇੰਸ਼ੋਰੈਂਸਾਂ ਜਾਂ ਈਵਨ ਕਿ ਉਹਨਾਂ ਦੀ ਜਿਹੜੀ ਗੈਸ ਵੀ ਆਪਾਂ ਪਾਉਂਦੇ ਮਹਿੰਗੀਆਂ ਹੁੰਦੀਆਂ ਆ ਤੇ ਉਹਨਾਂ ਦੀਆਂ ਸਰਵਿਸਾਂ ਵਗੈਰਾ ਤਾਂ ਸਾਰਾ ਕੁਝ ਮਹਿੰਗੀਆਂ। ਪਰ ਉਸ ਵੇਲੇ ਨੌਜਵਾਨ ਮੁੰਡਿਆਂ ਨੇ ਬਹੁਤ ਸਾਰਾ ਪੈਸਾ ਜਿਹੜਾ ਇਸ ਪਾਸੇ ਲਾ ਲਿਆ, ਗੱਡੀਆਂ ਵਾਲੇ ਪਾਸੇ ਨੂੰ। ਤੇ ਜਿਹੜਾ ਸੈਲੂਨ ਤੇ ਜਾਣਾ, ਮਾਲਕ ਸਿੱਧ ਆਪਾਂ ਪੰਜਾਬੀ 'ਚ ਕਹੀਏ ਵਾਲ ਵੂਲ ਕਟਾਉਣੇ, ਨਾਈਆਂ ਦੇ ਕੋਲ ਜਾਣਾ, ਤੇ ਉਹ ਵੀ ਤਕਰੀਬਨ ਇਹਨਾਂ ਦਾ ਕਿਹਾ ਵੀਕ 'ਚ ਦੋ ਦੋ ਵਾਰੀ ਜਾਂ ਤਿੰਨ ਤਿੰਨ ਵਾਰੀ ਹੋ ਗਿਆ ਸੀ, ਤਾਂ ਸੌ ਸੌ ਡਾਲਰ ਆਪਣੇ ਆਪਣੀ ਬਾਡੀ ਤੇ ਲਾ ਲੈਂਦੇ। ਚਲੋ ਮਾੜੀ ਗੱਲ ਸੀ, ਇਨਕਮ ਉਸ ਹਿਸਾਬ ਨਾਲ ਸੀਗੀ। ਉਹ ਤੋਂ ਬਾਅਦ ਵਿੱਚ ਇਹਨਾਂ ਨੇ ਘਰ ਬਹੁਤ ਸੋਹਣੇ ਲੈ ਲਏ ਜਿੰਨੇ ਕੁ ਅਫੋਰਡ ਕਰਦੇ ਸੀ। ਕਈਆਂ ਨੇ ਤਾਂ ਇੱਕ ਘਰ ਦੇ ਦੋ ਦੋ ਘਰ ਵੀ ਕਰ ਲਏ ਤੇ ਕਈਆਂ ਨੇ ਟਰੱਕ ਵੀ ਤਿੰਨ ਤਿੰਨ ਚਾਰ ਚਾਰ ਕਰ ਲਏ। ਚਲੋ ਅੱਗੇ ਵਧਣਾ ਹਰ ਇੱਕ ਬੰਦੇ ਦਾ ਹੈਗਾ ਤਾਂ ਵੱਧਦਾ ਹੀ ਆ। ਪਰ ਜਿਸ ਲਈ ਇਹਦਾ ਅਸਰ ਹੁਣ ਹੋਣ ਲੱਗਾ ਤੇ ਲਾਇਸੈਂਸ ਕੈਂਸਲ ਹੋਏ ਆ, ਖਾਸ ਤੌਰ ਤੇ ਵਰਕ ਪਰਮਿਟ ਵਾਲੇ ਮੁੰਡਿਆਂ ਦੇ, ਜਾਂ ਕਹਿ ਲਓ ਕਿ ਰੋਜ਼ਗਾਰ ਕੋਈ ਲਾਅ ਬਣਾਤਾ ਕਿ ਤੁਸੀਂ ਇੰਨੇ ਘੰਟੇ 'ਚ ਟਰੱਕ ਚਲਾ ਸਕਦੇ, ਤੋਂ ਵੱਧ ਤੁਸੀਂ ਟਰੱਕ ਨਹੀਂ ਚਲਾ ਸਕਦੇ। ਇੱਦਾਂ ਦੀ ਚੀਜ਼ਾਂ ਆਉਣ ਦੇ ਨਾਲ ਇਨਕਮ ਜਿਹੜੀ ਸੀ ਉਹ ਘੱਟ ਹੋਈ ਆ ਟਰੱਕ ਵਾਲੇ ਮੁੰਡਿਆਂ ਦੀ। ਹੁਣ ਖਰਚੇ ਜ਼ਿਆਦਾ ਨੇ, ਇਨਕਮ ਘੱਟ ਨੇ। ਹੁਣ ਜੇ ਦੇਖਿਆ ਜਾਵੇ, ਜੇ ਚਾਰ ਚਾਰ ਟਰੱਕ ਜਾਂ ਪੰਜ ਪੰਜ ਟਰੱਕ ਵਾਲੇ ਨੌਜਵਾਨ ਵੀਰ ਵੀ ਹੈਗੇ ਆ, ਜੇ ਹੁਣ ਉਹ ਟਰੱਕਾਂ ਦੇ ਕੋਲ ਕੰਮ ਨਹੀਂ ਉਨਾ ਹੋਊਗਾ, ਉਹਨਾਂ ਦੇ ਡਰਾਈਵਰ ਭੱਜ ਜਾਣਗੇ, ਖਾਸ ਤੌਰ 'ਤੇ ਜਿਹੜੇ ਡਰਾਈਵਰ ਭੱਜੇ ਆ, ਕਈਆਂ ਟਰੱਕ ਖੜ੍ਹੇ ਹੋਏ ਆ, ਤੇ ਉਹਦੇ ਨਾਲ ਕੀ ਹੋਊਗਾ ਕਿ ਉਹਦੇ ਨਾਲ ਇਨਕਮ ਜਿਹੜੀ ਆ ਉਹ ਫਿਰ ਘੱਟ ਜਾਂਦੀ ਆ। ਜਿਸ ਲਈ ਉਹਨਾਂ ਦੀ ਇਨਕਮ ਘੱਟ ਜਾਂਦੀ ਆ ਤੇ ਫਿਰ ਜਿਹੜੇ ਖਰਚੇ ਆ ਉਹ ਕਿੱਥੋਂ ਪੂਰੇ ਕਰਨੇ ਆ? ਹੁਣ ਨੌਜਵਾਨ ਮੁੰਡੇ ਮੈਨੂੰ ਕਈ ਮਿਲਦੇ ਆ, ਆਏ ਵੀ ਆ, ਮੇਰੇ ਕੋਲ ਵੀ ਆਏ ਆ, ਰੈਸਟੋਰੈਂਟ ਤੇ ਵੀ ਆਏ ਆ ਵੀ ਸਾਨੂੰ ਜੀ ਕੰਮ ਦੇ ਦਿਓ। ਹੁਣ ਸਾਡੇ ਜਿਹੜੇ ਆ ਇਨਕਮ ਦੇ ਹਿਸਾਬ ਦੇ ਨਾਲ ਸਾਡੇ ਕੰਮ ਰੈਸਟੋਰੈਂਟਾਂ ਤੇ ਅਸੀਂ ਦੋ ਹਜ਼ਾਰ ਜਾਂ ਤਿੰਨ ਹਜ਼ਾਰ, ਜੇ ਕੋਈ ਕਾਰੀਗਰ ਆ ਤੁਹਾਨੂੰ ਚਾਰ ਹਜ਼ਾਰ ਵੀ ਦੇ ਦਿੰਦੇ ਆ, ਪਰ ਬੇ ਏਰੀਏ ਦੇ ਵਿੱਚ ਸਾਡੇ ਨੂੰ ਜ਼ਿਆਦਾ ਪ੍ਰਾਈਸਾਂ ਹੈਗੀਆਂ। ਚਲੋ ਜਿਹੜੇ ਕਿ ਮੁੰਡੇ ਉੱਧਰ ਚਲੇ ਗਏ ਹੋਣਗੇ ਪਤਾ ਨਹੀਂ, ਪਰ ਜਿਹੜੇ ਸਾਡੇ ਕੋਲ ਆਏ ਆ ਉਹਨਾਂ ਦੇ ਵਿੱਚ ਦੇਖਿਆ ਜਾਵੇ ਜਾਂ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਤੇ ਉਹਨਾਂ ਨੂੰ ਕੰਮ ਦੇ ਦਿੰਦੇ ਆ। ਹੁਣ ਇੱਕ ਬੰਦੇ ਨੇ ਦਸ ਸਾਲ ਅਮੀਰੀ ਹੰਢਾਈ ਹੋਵੇ ਤੇ ਉਸ ਬੰਦੇ ਲਈ ਜੇ ਕਹੋ ਗਰੀਬੀ ਦੇ ਵਿੱਚ ਟਾਈਮ ਕੱਟਣਾ ਬੜਾ ਔਖਾ। ਜਦੋਂ ਮੈਂ ਪਹਿਲੇ ਕਿਹਾ ਸੀ ਵੀ ਉੱਪਰ ਜਾਣਾ ਤਾਂ ਸੌਖਾ ਤੇ ਉੱਪਰੋਂ ਥੱਲੇ ਨੂੰ ਆਉਣਾ ਬਹੁਤ ਔਖਾ ਆ, ਤੇ ਉਹ ਮੁੰਡਿਆਂ ਵਿਚਾਰਿਆਂ ਨੂੰ, ਨੌਜਵਾਨਾਂ ਨੂੰ ਹੁਣ ਉੱਪਰੋਂ ਥੱਲੇ ਨੂੰ ਆਉਣਾ ਪੈ ਗਿਆ ਹੈ। ਹੁਣ ਜੇ ਤਾਂ ਉਹ ਕੰਮ ਕਰਦੇ ਆ ਕਿਸੇ ਲਿਕਰ ਸਟੋਰ ਤੇ, ਕਿੰਨਾ ਬਣਾਉਣਗੇ? ਪੱਚੀ ਸੌ ਜਾਂ ਤਿੰਨ ਹਜ਼ਾਰ। ਗੈਸ ਸਟੇਸ਼ਨ ਦਸ ਘੰਟੇ ਕੰਮ ਕਰਨਗੇ, ਕਿੰਨਾ ਬਣਾਉਣਗੇ? ਤਿੰਨ ਹਜ਼ਾਰ ਤੋਂ ਪੈਂਤੀ ਸੌ ਜਾਂ ਵੱਧ ਤੋਂ ਵੱਧ ਕੋਈ ਚਾਰ ਹਜ਼ਾਰ ਵੀ ਬਣਾ ਲਓ। ਉਹ ਤੋਂ ਬਾਅਦ ਵਿੱਚ ਜਿਹੜੇ ਮੁੰਡਿਆਂ ਕੋਲ ਐਜੂਕੇਸ਼ਨ ਘੱਟ ਆ, ਮੈਂ ਇਹ ਵੀ ਕਹਿ ਸਕਦਾ ਸਿੱਧੇ ਲਫ਼ਜ਼ਾਂ ਨੇ ਫੇਕ ਲਾਇਸੈਂਸ ਉਸ ਵੇਲੇ ਲਏ ਸੀ, ਉਹ ਕੀ ਕਰਨਗੇ? ਉਹ ਜਾਣਗੇ ਫਿਰ ਇੰਡੀਅਨ ਰੈਸਟੋਰੈਂਟਾਂ ਤੇ। ਇੰਡੀਅਨ ਰੈਸਟੋਰੈਂਟ ਕਿੰਨੇ ਦੇਣਗੇ? ਦੋ ਹਜ਼ਾਰ, ਪੱਚੀ ਸੌ, ਜੇ ਕਾਰੀਗਰ ਆ ਤਾਂ ਪੱਚੀ ਸੌ, ਤਿੰਨ ਹਜ਼ਾਰ। ਮਤਲਬ ਕਿ ਹੁਣ ਖਰਚੇ ਉਹਨਾਂ ਦੇ ਕਿਤੇ ਚਲੇ ਗਏ, ਅੱਗੇ ਚਲੇ ਗਏ, ਤੇ ਉਹਨਾਂ ਦੀ ਜਿਹੜੀ ਆਮਦਨ ਆ ਉਹ ਉਹ ਕਿੱਥੇ ਰਹਿ ਗਈ? ਤੇ ਆਮਦਨ ਦੇ ਹਿਸਾਬ ਨਾਲ ਹੀ ਖਰਚੇ ਤੁਰਨੇ ਆ, ਇਸ ਹਿਸਾਬ ਨਾਲ ਘਰ ਵੀ ਨਹੀਂ ਤੁਰਨਾ ਤੇ ਕਰਨਗੇ ਕੀ?
U S A ਕਿਸੇ ਵੀ ਤਰ੍ਹਾਂ ਦੇ ਟਰੱਕ ਪਰਮਿਟਸ ਲਈ G S T truck permits ਨੂੰ ਕੰਟੈਕਟ ਕਰੋ ਪੰਜ ਪੰਜ ਨੌਂ ਤਿੰਨ ਅੱਠ ਨੌਂ ਸੱਤ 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 ਦੋ। ਹੁਣ ਆਪਾਂ ਖਬਰ ਤੇ ਸਾਂਝ ਪਾ ਲੈਂਦੇ ਹਾਂ।
ਨਹੀਂ, ਇਹ ਤਾਂ ਸਬਰ ਰੱਖਣਾ ਪਊਗਾ ਨਾ, ਕਾਰੀਗਰ ਤੱਕ ਬਣਨ ਤੱਕ ਰੈਸਟੋਰੈਂਟ ਤੇ ਸਾਲ ਦੋ ਸਾਲ ਲਾਉਣੇ ਪੈਣਗੇ, ਉਹਨਾਂ ਫਿਰ ਸਬਰ ਵੀ ਨਹੀਂ ਨਾ ਹੁੰਦਾ ਕਈ ਵਾਰੀ।
ਜੇ ਬਰਾੜ ਸਾਹਿਬ ਸਾਲ ਦੋ ਸਾਲ ਦੀ ਵੇਟ ਕਰ ਰਹੀ ਹੈ ਤੇ ਸਾਲ ਦੋ ਸਾਲ ਫਿਰ ਬੈਂਕਰਪਸੀ ਤਾਂ ਕਰਨੀ ਪਊਗੀ ਨਾ, ਉੱਦਾਂ ਤਾਂ ਫਿਰ ਗੁਜ਼ਾਰਾ ਨਹੀਂ ਹੋਣਾ ਮੁੰਡਿਆਂ ਦਾ। ਹੁਣ ਫਿਰ ਜੇ ਬੈਂਕਰਪਸੀ ਹੁੰਦੀ ਆ, ਫਿਰ ਇਹਨਾਂ ਦੇ ਇਹਨਾਂ ਕੀ ਅਸਾਈਲਮ ਦੇ ਚੱਲਦੇ ਆ ਤੇ ਫਿਰ ਇਹਨਾਂ ਦੇ ਕ੍ਰੈਡਿਟ ਤੇ ਅਸਰ ਪੈਂਦਾ। ਇਸ ਵੇਲੇ ਤਾਂ ਇਹ ਨੌਜਵਾਨੀ ਫਸ ਗਈ ਨਾ, ਜਾਂ ਤਾਂ ਸਾਰਾ ਕੁਝ ਜੋ ਪਿੱਟ ਸਿਆਪਾ ਸੀਗਾ ਸਾਰਾ ਕੁਝ ਛੱਡ ਕੇ, ਠੀਕ ਆ ਜੀ ਸਾਨੂੰ ਤਿੰਨ ਹਜ਼ਾਰ ਦੀ ਜੌਬ ਮਿਲਦੀ ਆ, ਤੁਹਾਨੂੰ ਇੰਡੀਅਨ ਰੈਸਟੋਰੈਂਟ ਵਾਲਾ ਤੁਹਾਨੂੰ ਰਿਹਾਇਸ਼ ਵੀ ਦਿੰਦਾ ਹੈ, ਰੋਟੀ ਪਾਣੀ ਵੀ ਦਿੰਦਾ ਹੈ, ਠੀਕ ਹੈ ਤਿੰਨ ਹਜ਼ਾਰ ਦੇ ਹਿਸਾਬ ਨਾਲ ਆਪਣੇ ਆਪ ਨੂੰ ਉੱਥੇ ਫਿੱਟ ਕਰ ਲਓ। ਪਰ ਤੁਹਾਨੂੰ ਅੱਗੇ ਵੀ ਕਿਹਾ ਵੀ ਉੱਪਰੋਂ ਥੱਲੇ ਨੂੰ ਆਉਣਾ ਬਹੁਤ ਔਖਾ ਆ, ਪਰ ਇਹਨਾਂ ਵਿਚਾਰੇ ਨੌਜਵਾਨਾਂ ਮੁੰਡਿਆਂ ਤੇ ਗਾਜ ਐਸੀ ਡਿੱਗੀ ਆ ਕਿ ਉੱਪਰੋਂ ਥੱਲੇ ਨੂੰ ਵਿਚਾਰੇ ਨੂੰ ਆਉਣਾ ਪਿਆ ਆ। ਬਹੁਤ ਸਾਰੇ ਮੁੰਡੇ ਸੈਵਨ ਇਲੈਵਨਾਂ ਤੇ ਵੀ ਗਏ ਆ, ਬਹੁਤ ਸਾਰੇ ਮੁੰਡੇ ਐਮਾਜ਼ੋਨ 'ਚ ਵੀ ਗਏ ਆ, ਔਰ ਬਹੁਤ ਸਾਰੇ ਮੁੰਡੇ ਜਿਹੜੇ ਘੱਟ ਐਜੂਕੇਸ਼ਨ ਵਾਲੇ ਆ ਅੱਜ ਕੱਲ੍ਹ ਉਹ ਖੇਤਾਂ 'ਚ ਵੀ ਪਏ ਗਏ ਆ, ਕਿਉਂਕਿ ਅੱਜ ਕੱਲ੍ਹ ਖੇਤਾਂ 'ਚ ਵੀ ਕੰਮ ਬੰਦ ਹੋ ਜਾਂਦਾ, ਪਰ ਉਹਨਾਂ ਦੀ ਮਜਬੂਰੀ ਕੋਈ ਟਰੈਕਟਰ ਚਲਾਉਣ ਲੱਗ ਪਿਆ ਜਾਂ ਕੁਛ ਲੱਗ ਪਿਆ ਕਰਨ, ਪਰ ਪੈਸੇ ਉਨੇ ਹੀ ਰਹਿਣੇ ਆ। ਇਹ ਨਹੀਂ ਕਿ ਮੁੰਡੇ ਵਿਹਲੇ ਬੈਠੇ ਆ, ਪੈਸੇ ਉਨੇ ਹੀ ਰਹਿਣੇ ਆ, ਦੋ ਤੋਂ ਤਿੰਨ ਹਜ਼ਾਰ ਹੀ ਬਣਨਾ ਆ, ਵੱਧ ਤੋਂ ਵੱਧ ਤਿੰਨ ਤੋਂ ਚਾਰ ਬਣਨਾ। ਜੇ ਕਹੋ ਵੀ ਅੱਠ ਦਸ ਹਜ਼ਾਰ ਜਾਂ ਬਾਰਾਂ ਹਜ਼ਾਰ, ਉਹ ਵਾਲੀ ਗੱਲ ਹਾਲੇ ਹਾਲ ਦੀ ਘੜੀ ਲੱਗਦੀ ਨਹੀਂ।
ਪਰਮਾਤਮਾ
ਮਤਲਬ ਟਰੱਕ ਜਿੰਨੇ ਪੈਸੇ ਨਹੀਂ ਬਣਨੇ, ਪੰਜ ਛੇ ਹਜ਼ਾਰ ਸੱਤ ਹਜ਼ਾਰ ਉਨੀ ਇਨਕਮ ਨਹੀਂ ਆਉਣੀ, ਤਾਂ ਜਿਹੜੇ ਖਰਚੇ ਖੁਰਚੇ ਸਾਰਾ ਕੁਝ ਘਟਾਉਣਾ ਵਧਾਉਣਾ ਪਊਗਾ, ਫੇਰ ਮਸਲਾ ਹੱਲ ਤਾਂ ਐਵੇਂ ਹੀ ਹੋਊਗਾ, ਹੋਰ ਕੀ ਮਸਲਾ ਹੱਲ ਆ?
ਨਹੀਂ, ਖਰਚੇ ਤੁਹਾਨੂੰ ਕੁਦਰਤੀ ਮਹਿੰਗੀਆਂ ਗੱਡੀਆਂ ਵੀ ਵੇਚਣੀਆਂ ਪੈਣੀਆਂ, ਤਾਂ ਹੋ ਸਕਦਾ ਘਰ ਵੀ ਵੇਚਣੇ ਪੈਣ ਤੇ ਟਰੱਕ ਤਾਂ ਵੇਚਣੇ ਪੈਣੇ ਆ। ਕੁਛ ਨਾ ਇਹ ਚੀਜ਼ਾਂ ਫਿਰ ਤਾਂ ਤੁਹਾਨੂੰ ਥੱਲੇ ਨੂੰ ਤਾਂ ਲਵਾਉਣਾ ਹੀ ਆ ਨਾ।
ਮੈਂ ਵੀ ਸੁਣਿਆ ਕਈ ਬੰਦੇ ਨਾਲ, ਮੁੰਡਿਆਂ ਨਾਲ ਗੱਲ ਕਰਕੇ, ਉਹ ਕਹਿੰਦੇ ਅਸੀਂ ਤਾਂ ਹੁਣ ਇੰਡੀਆ ਜਾਣ ਦੀ ਤਿਆਰੀ ਦੀ ਸੋਚ ਆ, ਦੋ ਤਿੰਨ ਮਹੀਨੇ ਰਵਾਂਗੇ, ਉਦੋਂ ਸੈੱਟ ਸੂਟ ਜਾ ਕਰਕੇ ਆਪਦਾ ਤੇ ਇੰਡੀਆ ਹੀ ਜਾ ਵੜਨਾ। ਬਾਪੂ ਕਹਿੰਦਾ ਆ ਜਾ, ਇੱਥੇ ਤਾਂ ਤੇਰਾ ਵਿਆਹ ਵੂਹ ਵੀ ਹੋਣਾ ਔਖਾ ਹੀ ਆ, ਤੇ ਉੱਥੇ ਆ ਜਾ, ਨਾਲੇ ਤੇਰਾ ਵਿਆਹ ਵੂ ਕਰਾਂਗੇ ਤੇ ਨਾਲੇ ਉਦੋਂ ਨੂੰ ਕੰਮ ਕੁੰਮ ਆਪਾਂ ਕੱਢ ਲਿਆ ਹੈਗਾ, ਜਿੰਨੇ ਕੁ ਪੈਸੇ ਸੀਗੇ ਕੱਢ ਲਏ। ਤਿੰਨ ਤਿੰਨ ਚਾਰ ਚਾਰ ਸਾਲਾਂ ਦੇ ਮੁੰਡੇ ਇੱਦਾਂ ਵੀ ਕਹਿ ਰਹੇ ਆ, ਫਰਵਰੀ 'ਚ ਤਿਆਰੀ ਆ, ਪਾਸਪੋਰਟ ਲੈ ਕੇ ਚੜ੍ਹ ਜਾਂਗੇ, ਸਾਨੂੰ ਕਿਹੜਾ ਕਿਸੇ ਨੇ ਪੁੱਛਣਾ, ਜਾਂ ਸੈਲਫ ਡਿਪੋਰਟ ਮਾਰ ਲਾਂਗੇ, ਦੋ ਤਿੰਨ ਹਜ਼ਾਰ ਉੱਧਰੋਂ ਮਿਲ ਜੂਗਾ। ਇਹੋ ਜਿਹੀਆਂ ਗੱਲਾਂ ਬਾਤਾਂ ਵੀ ਸੁਣਨ ਚ ਆਈਆਂ। ਜੇ ਇੱਦਾਂ ਗੱਲਬਾਤ ਹੋ ਗਈ ਤਾਂ ਕਿੰਨੇ ਕੁ ਲੋਕ ਜਾ ਸਕਦੇ ਆ?
ਬਰਾੜ ਸਾਹਿਬ, ਜਿਹੜੇ ਨੌਜਵਾਨ ਵਰਗ ਆ ਨਾ, ਜੇ ਇਹਨਾਂ ਕੰਟਰੀਆਂ ਦੇ ਹਾਲ ਇਹ ਰਹਿਣੇ ਆ ਤੇ ਫਿਰ ਮੇਰੇ ਖਿਆਲ ਮੁਤਾਬਕ ਜੇ ਪਿੱਛੇ ਉਹਨੇ ਆਪਣੇ ਪੈਰ ਬੰਨ੍ਹ ਲਏ ਤੇ ਫਿਰ ਜਾਣਾ ਕੋਈ ਮਾੜੀ ਗੱਲ ਨਹੀਂ, ਆਪਣਾ ਵੀ ਪਤਾ ਨਹੀਂ ਉੱਥੋਂ ਹੀ ਆਪਾਂ ਆਏ ਹਾਂ।
ਜਾਣਗੇ ਉਹ ਜਿਹੜੇ ਪਹਿਲਾਂ ਟਰੱਕ ਤੇ ਚੜ੍ਹੇ ਸੀ, ਜਿਹੜੇ ਚੰਗੇ, ਜਿਵੇਂ ਪਹਿਲਾਂ ਗੱਲ ਕੀਤੀ ਵੀ ਉੱਤੋਂ ਥੱਲੇ ਆਉਣਾ ਬਹੁਤ ਔਖਾ, ਜਿਹੜੇ ਉੱਤੋਂ ਥੱਲੇ ਆਉਣ ਵਾਲੇ ਉਹਨਾਂ ਨੇ ਫਿਰ ਕੰਮ ਨਹੀਂ ਜਚਣਾ, ਉਹਨਾਂ ਨੇ ਆਖਣਾ ਵੀ ਭਾਈ ਅਸੀਂ ਤਾਂ ਇੱਦੋਂ ਤਾਂ ਗਏ ਚੰਗੇ ਆ, ਦੋ ਤਿੰਨ ਹਜ਼ਾਰ ਨਾਲ ਸਾਡਾ ਕੀ ਬਣਦਾ, ਅਸੀਂ ਇੱਥੇ ਕਰ ਲਾਂਗੇ, ਉੱਥੇ ਕਰ ਲਾਂਗੇ। ਅਤੇ ਜਿਹੜੇ ਥੱਲੇ ਉੱਤੇ ਜਾਂਦੇ, ਜਿਹੜੇ ਆਲਰੇਡੀ ਕੰਮ ਕਰਦੇ, ਉਹਨਾਂ ਨੇ ਤਾਂ ਕੀ ਜਾਣਾ, ਉਹਨਾਂ ਨੂੰ ਤਾਂ ਕੋਈ ਮੈਨੂੰ ਨਹੀਂ ਲੱਗਦਾ ਕੋਈ ਪ੍ਰੋਬਲਮ ਆਊਗੀ।
ਬਰਾੜ ਸਾਹਿਬ, ਜਿਹੜੀ ਇੱਕ ਨਿਕਲ ਕੇ ਗੱਲ ਸਾਹਮਣੇ ਆਈ ਆ, ਉਹ ਆਈ ਆ ਲੋਡ ਚੋਰਾਂ ਦੀ, ਜਿਹੜੇ ਲੋਡ ਚੋਰੀ ਕੀਤੇ ਆ ਮੁੰਡਿਆਂ ਨੇ। ਜੇ ਲੋਡ ਚੋਰੀ ਕੀਤੀ ਤਾਂ ਹੋਰ ਵੀ ਕੁਝ ਚੋਰੀ ਕਰ ਸਕਦੇ ਆ। ਉਹਦੇ ਨਾਲ ਜਿਹੜੀ ਆ ਮੈਂ ਕਹੂੰਗਾ ਕਿ ਬਦਨਾਮੀ ਬਦਨਾਮੀ ਦੀ ਪੰਡ ਬਹੁਤ ਭਾਰੀ ਹੋ ਜਾਂਦੀ ਆ ਔਰ ਨੌਜਵਾਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਇੱਦਾਂ ਦਾ ਕੰਮ ਅਸੀਂ ਨਾ ਕਰੀਏ। ਇਹ ਔਰ ਕੇਸ ਸਾਡੇ ਕੋਲ ਆਏ ਵੀ, ਆਪਣੇ ਚੈਨਲ ਤੇ ਵੀ ਗੱਲਾਂ ਹੋਈਆਂ ਸਾਰੀਆਂ। ਦੂਸਰੀ ਗੱਲ ਇਹ ਹੈਗੀ ਕਿ ਇਹ ਨੌਜਵਾਨ ਜਿਹੜੇ ਆ, ਜਿੱਦਾਂ ਹੁਣ ਮੰਨ ਲਓ ਕੋਈ ਡੋਰ ਡੈਸ਼ ਤੇ ਜਾਂਦਾ, ਹੁਣ ਡੋਰ ਡੈਸ਼ ਨਾਲ ਜਿਹੜਾ ਨੌਜਵਾਨ ਹੈ ਉਹਦੇ ਲਈ ਤਾਂ ਬਿਲਕੁਲ ਬਹੁਤ ਔਖਾ ਹੈ ਸਾਰਾ ਸਿਸਟਮ ਨੂੰ ਚਲਾਉਣਾ। ਚਾਹੇ ਉਹ ਨੌਜਵਾਨ ਕੋਈ ਕਾਰੋਬਾਰ ਉਹਦਾ ਕੋਈ ਹੋਰ ਹੈਗਾ, ਚਾਹੇ ਟਰੱਕ ਹੈਗਾ, ਚਾਹੇ ਘਰ ਹੈਗਾ, ਚਾਹੇ ਕੋਈ ਹੋਰ ਕੁਛ ਹੋਰ ਉਹਦਾ ਕੋਈ ਚੀਜ਼ ਹੈਗੀ ਹੈ ਨਹੀਂ, ਪਰ ਜਿਸ ਲਈ ਉਹ ਨੌਜਵਾਨ ਟਰੱਕ ਦੇ ਉੱਤੋਂ ਛੇ ਸੌ, ਸੱਤ ਹਜ਼ਾਰ ਜਾਂ ਅੱਠ ਹਜ਼ਾਰ ਜਾਂ ਨੌ ਹਜ਼ਾਰ ਵੀ ਲੈਂਦਾ, ਅੱਜ ਉਹ ਡੋਰ ਡੈਸ਼ ਦੇ ਉੱਤੇ ਦੋ ਹਜ਼ਾਰ ਜਾਂ ਪੱਚੀ ਸੌ 'ਤੇ ਵੀ ਕੰਮ ਕਰਦਾ, ਤੇ ਫਿਰ ਕੁਦਰਤੀ ਹੈ ਕਿ ਇਹ ਪੰਜ ਸੱਤ ਹਜ਼ਾਰ ਦਾ ਜਿਹੜਾ ਘਾਟਾ ਵਾਧਾ ਉਹ ਕਿੱਥੋਂ ਪੂਰਾ ਕਰੂਗਾ। ਮੇਰੇ ਖਿਆਲ ਮੁਤਾਬਕ ਤਾਂ ਇਹ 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 ਨਿਕਲਦਾ ਸਿੱਟਾ ਕਿ ਇਸ ਵੇਲੇ ਜਿਹੜੀ ਨੌਜਵਾਨੀ ਆ ਨਾ, ਇਹ ਜਿੱਥੇ ਨੌਜਵਾਨੀ ਹੋਰਨਾਂ ਪਾਸਿਆਂ 'ਚ ਵੀ ਫਸੀ ਹੋਈ ਆ, ਕਬੱਡੀਆਂ 'ਚ ਫਸ ਗਏ, ਡਰੱਗਾਂ 'ਚ ਫਸ ਗਏ, ਆਪਣੇ ਚੋਰੀਆਂ 'ਚ ਫਸ ਗਏ ਜਾਂ ਹੋਰ ਚੀਜ਼ਾਂ ਫਸ ਗਏ, ਇਸ ਵੇਲੇ ਆਹ ਜਿਹੜੀ ਨੌਜਵਾਨੀ ਆ ਇਹ ਵੀ ਅਰਥਚਾਰੇ ਦੇ ਵਿੱਚ ਫਸੀ ਹੋਈ ਆ ਔਰ ਇਸ ਵੇਲੇ ਇਹਨਾਂ ਵਿਚਾਰਿਆਂ ਦੇ ਕੋਲ ਕੋਈ ਐਸੀ ਆਪਸ਼ਨ ਨਹੀਂ ਹੈਗੀ ਜਿਹਦੇ ਨਾਲ ਇਹੋ ਆਪਣੇ ਅਰਥਚਾਰੇ ਨੂੰ ਠੀਕ ਕਰ ਲੈਣ। ਇਹ ਤਾਂ ਕੁਦਰਤੀ ਕਿ ਜੇ ਇੱਥੇ ਕੋਈ ਟਰੰਪ ਸਰਕਾਰ ਕੋਈ ਨਿਯਮਾਂ 'ਚ ਚੇਂਜ ਕਰ ਦੇਵੇ, ਮੁੜ ਕੇ ਪਹਿਲਾਂ ਵਾਲੇ ਪਾਸੇ ਨੂੰ ਕੰਮ ਤੁਰ ਪਵੇ, ਤਾਂ ਇਹਨਾਂ ਨੌਜਵਾਨਾਂ ਦਾ ਕੁਝ ਭਲਾ ਹੋ ਸਕਦਾ। ਨਹੀਂ ਤਾਂ ਜੇ ਦੇਖਿਆ ਜਾਵੇ ਤਾਂ ਇਹ ਨੌਜਵਾਨਾਂ ਦੇ ਉੱਤੇ ਇੱਦਾਂ ਹੀ ਜਿਹੜੀ ਆ ਖਤਰੇ ਦੀ ਜਿਹੜੀ ਕਹਿ ਸਕਦੇ ਜੇ ਉਹ ਖਤਰੇ ਵਾਲਾ ਕੰਮ ਇੱਦਾਂ ਹੀ ਇਹਨਾਂ ਦਾ ਚੱਲਦਾ ਰਹਿਣਾ, ਜੋ ਕਿ ਮਾੜੀ ਗੱਲ ਆ।
ਅਗਲੀ ਗੱਲ ਐਮਾਜ਼ੋਨ ਦੀ ਤੁਸੀਂ ਕੀਤੀ ਸੀ ਜੀ। ਐਮਾਜ਼ੋਨ ਦੇ ਵਿੱਚ ਮੁੰਡਿਆਂ ਤੋਂ ਹੀ ਸੁਣਿਆ, ਕਹਿੰਦੇ ਤੇਈ ਚੌਵੀ ਡਾਲਰ ਮਿਲਦੇ ਆ, ਆਂਦੇ ਯਾਰ ਪਰ ਲੱਤਾਂ ਬਾਹਾਂ ਦੀ ਅੱਗ ਨਿਕਲ ਜਾਂਦੀ ਹੈ ਤੇ ਬਹੁਤ ਔਖਾ ਕਰਦੇ ਆ ਕੰਮ, ਲਗਾਤਾਰ ਕਰਨਾ ਪੈਂਦਾ ਤੇ ਬਹੁਤ ਔਖਾ ਕੰਮ ਹੈਗਾ। Amazon is very difficult. ਤੇ ਕਿੰਨਾ ਕੁ ਚਿਰ ਐਮਾਜ਼ੋਨ 'ਤੇ ਕੰਮ ਕੁੰਮ ਕਰ ਸਕਣਗੇ? ਪੈਸੇ ਪੂਸੇ ਤਾਂ ਚਲੋ ਚਾਰ ਪੰਜ ਹਜ਼ਾਰ ਬਣ ਜਾਂਦਾ ਕਹਿੰਦੇ, ਪਰ ਔਖਾ ਬਹੁਤ ਹੁੰਦਾ ਬੰਦਾ ਜੀ।
ਬਰਾੜ ਸਾਹਿਬ, ਇਹਨਾਂ ਵੇਅਰ ਹਾਊਸਾਂ ਦੇ ਵਿੱਚ ਮੈਂ ਦੇਖ ਲਿਆ ਜਾ ਕੇ ਉੱਥੇ ਕੀ ਹਾਲਾਤ ਬਣਦੇ ਆ। ਦੇਖੋ, ਇਹਨਾਂ ਦੇ ਵਿੱਚ ਜਿਹੜੇ ਫੈਮਲੀਆਂ ਵਾਲੇ ਬੰਦੇ ਆ, ਜਿਨ੍ਹਾਂ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਆ ਜਾਂ ਬੱਚੇ ਕੰਮ ਵੀ ਕਰਦੇ ਆ ਜਾਂ ਈਵਨ ਕਿ ਉਹਨਾਂ ਦੇ ਘਰ ਵਾਲੀਆਂ ਵੀ ਕੰਮ ਕਰਦੀਆਂ, ਮੰਨ ਕੇ ਅੱਜ ਤੋਂ ਵੀਹ ਸਾਲ ਪਹਿਲਾਂ ਉਹ ਟਰੱਕਿੰਗ ਲਾਈਨ 'ਚ ਨਹੀਂ ਪਏ, ਉਹ ਇਹਨਾਂ ਕੰਮਾਂ 'ਚ ਪੈ ਗਏ। ਉਹਨਾਂ ਲਈ ਤਾਂ ਹੈਗਾ ਉਹ ਇਹ ਵੇਅਰ ਹਾਊਸਾਂ ਦੀਆਂ ਜੋਬਾਂ ਹੈਗੀਆਂ ਸੌਖੀਆਂ, ਕਿਉਂਕਿ ਉਹਨਾਂ ਨੂੰ ਬੈਨੀਫਿਟਾਂ ਦੀ ਲੋੜ ਹੁੰਦੀ ਆ, ਫੈਮਿਲੀ ਨੂੰ ਬੈਨੀਫਿਟ ਦੀ ਲੋੜ ਜ਼ਿਆਦਾ ਹੁੰਦੀ ਆ। ਲੇਕਿਨ ਜਿਹੜੀ ਨਵੀਂ ਜਨਰੇਸ਼ਨ ਜਿਹੜੇ ਪਿੱਛੋਂ ਪੱਚੀ ਪੱਚੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਆਏ, ਉਹ ਐਮਾਜ਼ੋਨ ਦੇ ਵਿੱਚੋਂ ਜਾਂ ਵੇਅਰ ਹਾਊਸਾਂ ਚੋਂ ਉਹਨਾਂ ਦੇ ਪੈਸੇ ਨਹੀਂ, ਕਿਉਂਕਿ ਉੱਥੇ ਲਿਮਟਿਡ ਜਿਹੀਆਂ ਇਨਕਮਾਂ ਹੈਗੀਆਂ, ਤੁਹਾਨੂੰ ਆਪਣੀ ਹਰੇਕ ਚੀਜ਼ ਫਿਕਸ ਕਰਕੇ ਤੁਰਨਾ ਪੈਂਦਾ ਆ। ਉਹ ਦਸ ਦਸ ਘੰਟੇ ਤੁਸੀਂ ਕੰਮ ਕਰਦੇ ਆ, ਚਾਲੀ ਘੰਟੇ ਤੁਹਾਨੂੰ ਵੀਕ ਦਾ ਕੰਮ, ਦਸ ਚੌਕਾ ਚਾਲੀ, ਚਾਰ ਦਿਨਾਂ 'ਚ ਤੁਹਾਡੇ ਚਾਲੀ ਘੰਟੇ ਲੱਗ ਜਾਂਦੇ। ਉਹ ਤੋਂ ਬਾਅਦ ਹੋ ਗਿਆ ਓਵਰ ਟਾਈਮ ਸਟਾਰਟ। ਤੁਸੀਂ ਓਵਰ ਟਾਈਮ ਤੁਹਾਨੂੰ ਕੰਪਨੀ ਦੇਵੇ ਨਾ ਦੇਵੇ, ਇਹ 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 ਕੰਪਨੀ ਤੇ ਗੱਲ ਆ ਜਾਂਦੀ ਆ। ਪਰ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਆ ਉਹ ਉਹ ਓਵਰ ਟਾਈਮ ਜਿਹੜੀਆਂ ਨਹੀਂ ਵੀ ਦਿੰਦੀਆਂ, ਸਿਰਫ ਚਾਲੀ ਘੰਟੇ ਹੀ ਕੰਮ ਦਿੰਦੀਆਂ। ਪਰ ਜਿੱਦਾਂ ਹੁਣ ਇਹ ਤੁਸੀਂ ਨੌਜਵਾਨੀ ਦੀ ਗੱਲ ਕਰਦੇ ਆ, ਤੁਸੀਂ ਮੇਰੇ ਨਾਲ ਕੀਤੀ ਆ, ਪਰ ਇਹ ਨੌਜਵਾਨ ਵਾਕਿਆ ਹੀ ਕਿ ਐਮਾਜ਼ੋਨ 'ਚ ਵੀ ਗਏ ਆ ਔਰ ਜਿਹੜੀਆਂ ਖਾਸ ਇਲੈਕਟ੍ਰੋਨਿਕ ਕੰਪਨੀਆਂ ਆ, ਜਾਂ ਜਿੱਥੇ ਫੇਸਬੁੱਕ ਦਾ ਵਰਕ ਆਉਂਦਾ ਆ ਜਾਂ ਉੱਥੇ ਔਰਕਲ ਦਾ ਵਰਕ ਆਉਂਦਾ ਆ ਜਾਂ ਉੱਥੇ ਮਕੋਰ ਦਾ ਆਉਂਦਾ ਆ, ਇਹ ਇਹਨਾਂ ਇਹਨਾਂ ਵਾਲੇ ਪਾਸੇ ਵੀ ਜਿਹੜੇ ਆ ਲੋਕ ਆ ਉਹ ਉਹ ਗਏ ਆ। ਔਰ ਉੱਥੇ ਜਿਹੜੀ ਇਨਕਮ ਸੋਰਸ ਦੇਖਿਆ ਜਾਵੇ ਤਾਂ ਉੱਥੇ ਮੇਰੇ ਖਿਆਲ ਮੁਤਾਬਕ ਤਿੰਨ ਹਜ਼ਾਰ ਬੱਤੀ ਸੌ ਤੋਂ ਵੱਧ ਕਿਸੇ ਦੇ ਕੋਈ ਜੇ ਕਹੋ ਕੋਈ ਇੰਨਾ ਇਹ ਤੋਂ ਵੱਧ ਕਿਸੇ ਦੀ ਹੋਰ ਕਿਸੇ ਦੀ ਇਨਕਮ ਹੈ ਨਹੀਂ ਗੀ। ਪਰ ਇਸ ਵੇਲੇ ਜੋ ਲੱਗਦਾ ਆ ਕਿ ਹਾਲੇ ਕੋਈ ਹਾਲ ਦੀ ਘੜੀ ਕੋਈ ਰਾਈਟ ਵੇ ਕੋਈ ਇਸ ਵੇਲੇ ਇਹਨਾਂ ਚੀਜ਼ਾਂ 'ਚ ਸੁਧਾਰ ਹੋਣ ਦੀ ਕੋਈ ਆਸ ਜਿਹੜੀ ਆ ਉਹ ਸਾਨੂੰ ਦਿਖਾਈ ਨਹੀਂ ਦਿੰਦੀ। ਜੀ ਬਰਾੜ ਸਾਹਿਬ।
ਬਿਲਕੁਲ ਜੀ। ਸੋ ਮੁੱਕਦੀ ਗੱਲ ਤਾਂ ਇਹੀ ਹੈ ਵੀ ਕੰਮ ਭਾਈ ਹੁਣ ਔਖੇ ਹੀ ਹੋਣਗੇ, ਔਖਾ ਹੀ ਕਰਨਾ ਪਊਗਾ। ਜੇ ਤਾਂ ਇੱਥੇ ਸਟੇ ਕਰ ਗਏ, ਰਹਿ ਗਏ, ਗ੍ਰੀਨ ਕਾਰਡ ਤੱਕ ਪਹੁੰਚ ਗਏ ਤਾਂ ਹੋ ਸਕਦਾ ਭਾਈ ਆਉਂਦੇ ਸਾਲ ਤੱਕ। ਜੇ ਇੱਕ ਨਾ ਦਰਖਤ ਹੁੰਦਾ, ਦਰਖਤ ਦੇ ਉੱਤੇ ਕਈ ਪੱਤੇ ਬੜੇ ਸਟਰੋਂਗ ਹੁੰਦੇ ਆ, ਹਨੇਰੀ ਆ ਜੇ, ਤੂਫਾਨ ਆ ਜੇ, ਉਹਨਾਂ ਨੇ ਉੱਥੇ ਖੜ੍ਹੇ ਰਹਿਣਾ। ਜਦੋਂ ਰੁੱਤ ਆਉਂਦੀ ਆ ਸਦਾ ਬਹਾਰ ਦੀ, ਫਿਰ ਜੰਮ ਲਓ ਉਦੋਂ ਫਲ ਵੀ ਉਹਨਾਂ ਨੂੰ ਲੱਗਦੇ ਆ, ਉਸੇ ਦਰਖਤ ਨੂੰ ਲੱਗਦੇ ਆ। ਜਿਹੜੇ ਤਾਂ ਟੱਕਰੇ ਨਾਲ ਰਹਿ ਗਏ, ਖੜ੍ਹੇ ਰਹਿ ਗਏ, ਠੀਕ ਆ, ਤੇ ਜਿਹੜੇ ਝੁਕ ਗਏ ਫਿਰ ਉਹ ਇੰਡੀਆ ਉਂਡੀਆ ਜਾ ਵੜੇ ਜਾਂ ਹੋਰ ਪਾਸੇ ਜਾ ਵੜੇ, ਉਹ ਝੁਕ ਜਾਣਗੇ। ਆਹ ਸਾਲ ਕੁ ਦੇ ਵਿੱਚ ਹੀ ਹੋਣਾ, ਸਾਲ ਦੋ ਸਾਲਾਂ ਦੇ ਵਿੱਚ ਹੀ ਇਹ ਜੇਕਰ ਨਾ ਸੈੱਟ ਹੋਇਆ ਤਾਂ ਕੰਮ ਇੱਦਾਂ ਹੀ ਹੋ ਜਾਣਾ। ਫਿਰ ਹੋਰ ਕੀ ਹੈ ਵੀ ਜਿਹੜੇ ਤਾਂ ਟਿਕੇ ਰਹੇ ਮਿਹਨਤੀ, ਉਹ ਤਾਂ ਭਾਈ ਉਦੋਂ ਬਾਅਦ ਫਲ ਵੀ ਖਾਣਗੇ।
ਬਰਾੜ ਸਾਹਿਬ, ਫਲ ਤੇ ਫੁੱਲ ਇਹ ਵੀ ਨਾਲ ਨਾਲ ਕੰਡੇ ਵੀ ਹੁੰਦੇ ਆ, ਕੰਡੇ ਵੀ ਬਰਦਾਸ਼ਤ ਝੱਲਣੇ ਪੈਣੇ ਆ। ਜੇ ਜੇ ਤਾਂ ਆਪਣੇ ਪਿੱਛੇ ਪਰਿਵਾਰ ਦੇਖਣੇ ਆ, ਫਿਰ ਇਨਕਮਾਂ ਘਟਾ ਕੇ ਤਾਂ ਆਰਾਮ ਨਾਲ ਲੱਗੇ ਰਹੋ ਤੇ ਕੰਡੇ ਕੁੰਡੇ ਝੱਲੀ ਜਾਓ ਤੇ ਫਿਰ ਕਿਸੇ ਫਲ ਦੀ ਆਸ ਰੱਖੋ, ਆਸ ਰੱਖੋ, ਮਿਹਨਤ ਕਰੋ। ਉਹ ਰੱਬ ਪਰਮਾਤਮਾ ਹੀ ਹੈ ਕਿ ਨਾ ਵੀ ਮਿਹਨਤ ਕਰਨਾ ਤੇਰਾ ਕੰਮ, ਫਲ ਦੇਣਾ ਮੇਰਾ ਕੰਮ ਆ। ਉਹ ਫਿਰ ਰੱਬ ਵੀ ਤੁਹਾਡੇ ਤੇ ਜਿਹੜਾ ਇਮਾਨਦਾਰੀ ਨਾਲ ਮਿਹਰ ਕਰ ਦਿੰਦਾ। ਸੋ ਮਿਹਨਤ ਕਰਨੀ ਪੈਂਦੀ ਆ, ਕੰਡੇ ਵੀ ਝੱਲਣੇ ਪੈਣੇ ਆ। ਜਿਹੜੇ ਆਪਾਂ ਇਸ ਇਸ ਰਸਤੇ ਤੁਰ ਪਏ ਫਿਰ ਤਾਂ ਆਪਾਂ ਨੂੰ ਕੰਡੇ ਜਿਹੜੇ ਆ ਝੱਲਣੇ ਪੈਣੇ ਆ ਤੇ ਫਿਰ ਫੁੱਲ ਦੀ ਤੇ ਫੁੱਲ ਦੀ ਤੇ ਫਲ ਦੀ ਆਸ ਰੱਖੋ ਤੇ ਪਰਮਾਤਮਾ ਤੇ ਭਰੋਸਾ ਰੱਖੋ। ਜੀ ਬਰਾੜ ਸਾਹਿਬ।